ਜਦੋਂ ਤੁਸੀਂ ਕੋਈ ਵੀਡੀਓ ਬਣਾਉਂਦੇ ਆ ਤਾਂ ਉਹ ਕਨਸੈਪਟ ਤੁਹਾਡਾ ਰੈਡੀ ਕੀਤਾ ਹੁੰਦਾ ਵੀ ਅਸੀਂ ਇਸ ਐਂਗਲ ਤੇ ਕੰਮ ਕਰਨਾ?
ਨਹੀਂ, ਕਿਉਂਕਿ ਜੋ ਵੀ ਆਪਾਂ ਵੀਡੀਓ ਬਣਾਉਂਦੇ ਆ ਉਹ ਸਾਰਾ ਜਾਣੀ ਕਿ ਵੀ ਆਪਣਾ ਦੁਨੀਆਦਾਰੀ ਜਾਂ ਜਿਵੇਂ ਆਪਣਾ ਸਮਾਜ ਵਿੱਚ ਹੀ ਉਪਜਦਾ, ਬਸ ਦੁਨੀਆ ਨੂੰ ਦੇਖ ਕੇ ਬਈ ਆਪੇ ਆਟੋਮੈਟਿਕ ਚੀਜ਼ਾਂ ਆ ਜਾਂਦੀਆਂ।
ਪੰਜਾਬੀ ਫਿਲਮਾਂ ਦੇ ਵਿੱਚ ਵੀ ਇਹਨਾਂ ਨੇ ਕੰਮ ਕੀਤਾ ਹੋਇਆ, ਗੁਰਪ੍ਰੀਤ ਘੁੱਗੀ ਦੇ ਨਾਲ ਵੀ ਕੰਮ ਇਹਨਾਂ ਨੇ ਕੀਤਾ ਹੋਇਆ, ਬਹੁਤ ਸਾਰੇ ਪੰਜਾਬੀ ਕਲਾਕਾਰ ਨੇ ਜਿਹਨਾਂ ਦੇ ਨਾਲ ਕੰਮ ਕੀਤਾ ਹੋਇਆ।
ਸੋ ਸਾਰਿਆਂ ਨਾਲੋਂ ਪਹਿਲਾਂ ਅਸੀਂ ਫਿਲਮ ਕੀਤੀ ਸੀ ਯਾਰਾ ਵੇ, ਜਿਹਦੇ ਵਿੱਚ ਗਗਨ ਕੋਕਰੀ, ਜਵਰਾਜ ਹੰਸ ਜੀ ਤੇ ਕਾਫੀ ਮਤਲਬ ਨਾਮਵਰ ਕਲਾਕਾਰ। ਤੇ ਜਿਹੜੀ ਜਮਲਾ ਕੀਤੀ ਸੀ ਉਹਦੇ ਵਿੱਚ ਸੀ ਗੁਰਪ੍ਰੀਤ ਘੁੱਗੀ ਭਾਜੀ ਤੇ ਜਵੰਦਾ, ਮਤਲਬ ਜਵੰਦਾ ਭਾਜੀ, ਕਈ ਮਤਲਬ artists ਸੀਗੇ ਉਹਦੇ ਵਿੱਚ ਵੀ।
ਤਾਂ ਵੀ ਲੱਤਾਂ ਖਿੱਚਣ ਵਾਲੇ ਬਹੁਤ ਲੋਕ ਹੁੰਦੇ ਆ, ਖਾਸ ਕਰਕੇ ਪਿੰਡਾਂ ਦੀ ਆਪਾਂ ਗੱਲ ਕਰੀਏ, ਤੁਹਾਨੂੰ ਮਿਲੇ ਕੋਈ?
ਮਤਲਬ ਕੋਈ ਕਮੈਂਟ ਕਰਦੇ ਸੀ ਵੀ ਇਹ ਝੂਠ ਬੋਲਦੇ ਆ, ਇਹ ਐਡੀਟਿੰਗ ਕਰਕੇ ਫੋਟੋਆਂ ਪਾਈ ਜਾਂਦੇ ਆ, ਪਰ ਕਈ ਬੰਦਿਆਂ ਨੇ ਇਹੀ ਗੱਲ ਕਹੀ ਸੀ ਵੀ ਬਈ ਬੰਦੇ ਆਪਣੇ ਪਿੰਡ ਦੇ ਅੱਗੇ ਜਾ ਰਹੇ ਆ ਤਾਂ ਕੋਈ ਗੱਲ ਨਹੀਂ, ਜਾਣ ਦਿਓ। ਸਪੋਰਟ ਕਰਨ ਵਾਲੇ ਬਹੁਤ ਭਰਾ ਨੇ। ਮੁਸ਼ਕਲਾਂ ਬਹੁਤ ਆਉਂਦੀਆਂ, ਕਿਉਂਕਿ ਇੱਕ ਆਪਣਾ ਜਿਹੜਾ ਬੈਕਗਰਾਉਂਡ ਫੈਮਿਲੀ ਦਾ ਹੁੰਦਾ ਨਾ, ਜੇ ਸਟਰੋਂਗ ਹੋਵੇ ਤਾਂ ਉਹ ਵੱਖਰਾ ਹੁੰਦਾ, ਪਰ ਜਦੋਂ ਆਪਾਂ ਮੰਨ ਕੇ ਚੱਲੋ ਵੀ ਜ਼ੀਰੋ ਲੈਵਲ ਤੋਂ ਉੱਠਣਾ, ਉਦੋਂ ਥੋੜ੍ਹਾ ਜਿਹਾ ਬਹੁਤ ਮੁਸ਼ਕਲ ਹੋ ਜਾਂਦਾ। ਕੁਛ ਵੀ ਆਪਾਂ ਕੰਮ ਕਰਦੇ ਹਾਂ ਉਹ ਲਈ ਵੀ ਲੋੜ ਪੈਂਦੀ ਹੈ।
ਤੁਹਾਡੀ ਜ਼ਿੰਦਗੀ ਦੀ ਪਹਿਲੀ ਕਮਾਈ ਕਿੰਨੀ ਸੀਗੀ?
ਮੈਂ ਪਹਿਲੀ ਵਾਰ ਜ਼ਿੰਦਗੀ 'ਚ 30 ਰੁਪਏ ਕਮਾਏ ਸੀਗੇ, ਤੇ ਪਰ ਉਹ ਮੈਨੂੰ ਲੱਗਿਆ ਵੀ ਯਾਰ ਹਾਂ ਵੀ ਅੱਜ ਮੈਂ ਕਮਾਈ ਕੀਤੀ ਹੈ, ਮੈਨੂੰ ਬੜੀ ਖੁਸ਼ੀ ਹੋਈ। ਉਹ 30 ਰੁਪਏ ਮੇਰੇ ਉਦੋਂ 30 ਲੱਖਾਂ ਵਰਗੇ ਸੀ। ਡੈਡੀ ਕਹਿੰਦਾ ਹੁੰਦਾ ਵੀ ਵੱਡਾ ਭਗਵੰਤ ਮਾਨ ਇਹਨੇ ਕੀ ਕਰਨਾ ਹਨਾ ਵੀ, ਕਿਉਂਕਿ ਮੈਂ ਹਮੇਸ਼ਾ ਹੀ ਕਮੇਡੀ ਗੱਲਾਂ ਕਰਦਾ ਰਹਿੰਦਾ ਜੋ ਵੀ ਆ, ਪਰ ਆਪ ਨੂੰ ਵੀ ਕਦੇ ਕਦੇ ਮਹਿਸੂਸ ਹੁੰਦਾ ਵੀ ਅਸੀਂ ਯਾਰ ਹੋਰ ਕੰਮ ਕੀਤਾ ਹੁੰਦਾ ਤਾਂ ਵਧੀਆ ਸੀ, ਪਰ ਕੋਈ ਚੱਕਰ ਨਹੀਂ, ਸਮਾਂ ਲੱਗਦਾ ਸਾਰਿਆਂ ਦਾ ਆਊਗਾ।
ਮਤਲਬ ਕਹਿ ਸਕਦੇ ਹਾਂ ਡੋਰਾਂ ਉਸ ਰੱਬ ਤੇ ਹੈ, ਤਾਂ ਟਾਈਮ ਦੱਸੂਗਾ ਹਨਾ।
ਹਾਂ, ਇਹ ਵੀ ਉਹ ਦੁਨੀਆ ਦੇ ਹੱਥ ਵੀ ਆ ਤੇ ਉਹ ਰੱਬ ਦੇ ਹੱਥ ਵੀ ਆ। ਇਹਨਾਂ ਨੇ ਸਾਨੂੰ ਕਾਮਯਾਬ ਕਰਨਾ ਭਰਾਵਾਂ ਨੇ, ਤੇ ਅਸੀਂ ਹਮੇਸ਼ਾ ਇਹਨਾਂ ਦੇ ਰਿਣੀ ਰਵਾਂਗੇ। ਜਦੋਂ ਆਪਾਂ ਬਚਪਨ ਦੇ ਵਿੱਚ ਹੁੰਦੇ ਜੀ, ਆਪਾਂ ਟੀਵੀ ਦੇਖਦੇ ਹਾਂ ਹਨਾ, ਉਹਦੇ ਵਿੱਚ ਕਈ ਮੰਨ ਕੇ ਚੱਲੋ ਵੀ ਇੱਕ ਆਪਾਂ ਚਾਹੇ ਨਾਟਕ ਦੇਖਦੇ ਹਾਂ, ਉਹਦੇ ਵਿੱਚ ਨਾ ਕੋਈ ਇੱਕ ਐਕਟਰ ਹੁੰਦਾ ਜਾਂ ਕਰੈਕਟਰ ਹੁੰਦਾ, ਆਪਣੇ 'ਤੇ ਛਾਪ ਛੱਡ ਜਾਂਦਾ। ਉਵੇਂ ਅਸੀਂ ਬਚਪਨ ਦੇ ਵਿੱਚ ਕਈ ਕਲਾਕਾਰਾਂ ਨੂੰ ਦੇਖਿਆ ਤੇ ਜਿਹਦੇ ਨਾਲ ਮਤਲਬ ਵੀ ਸਾਡਾ ਆਟੋਮੈਟਿਕ ਸਾਨੂੰ ਵੀ ਐਂ ਲੱਗਿਆ ਵੀ ਅਸੀਂ ਵੀ ਇਹ ਲਾਈਨ ਦੇ ਵਿੱਚ ਜਾਣਾ ਗਾ। ਤੇ ਫਿਰ ਹੌਲੀ ਹੌਲੀ ਜਿਵੇਂ ਕੁਦਰਤ ਐਟੋਮੈਟਿਕ ਉਹ ਚੀਜ਼ਾਂ ਕਰਦੀ ਆ, ਫਿਰ ਅਸੀਂ ਨਾਲ ਦੀ ਨਾਲ ਹੌਲੀ ਹੌਲੀ ਜਿਵੇਂ ਬਚਪਨ ਦੇ ਵਿੱਚ ਸਕੈਟ ਕਰਨ ਲੱਗ ਗਏ, ਨਾਟਕ ਕਰਨ ਲੱਗ ਗਏ, ਫਿਰ ਹੌਲੀ ਹੌਲੀ ਜਿਵੇਂ ਵੀ ਕੋਈ ਮਤਲਬ ਮਿਲੀ ਗਿਆ ਸਬੱਬ, ਉਵੇਂ ਅਸੀਂ ਮਤਲਬ ਇਹ ਲਾਈਨ ਦੇ ਵਿੱਚ ਆਏ।
ਅੱਛਾ ਬਾਈ, ਜੇ ਮੈਂ ਗੱਲ ਕਰਾਂ ਪੜ੍ਹਾਈ ਲਿਖਾਈ ਦੀ, ਕਿੱਥੋਂ ਤੱਕ ਪੜ੍ਹਾਈ ਲਿਖਾਈ ਕੀਤੀ ਹੈ ਤੇ ਪਰਿਵਾਰ ਦੇ ਵਿੱਚ ਕੌਣ ਕੌਣ ਹੈ?
ਵੀਰੇ ਮੈਂ BA ਕੀਤੀ ਹੈ ਬਰਜਿੰਦਰਾ ਕਾਲਜ ਫਰੀਦਕੋਟ ਤੋਂ, ਤੇ ਹੁਣ ਮੈਂ ਉੱਥੇ MA Punjabi ਕਰ ਰਿਹਾ ਗਾ ਤੇ ਅੱਗੇ MA music ਨਾਲ ਕਰੂੰਗਾ ਤੇ ਜੇ ਹੋਇਆ ਤਾਂ B.Ed ਵੀ ਕਰੂੰਗਾ। ਪਰਿਵਾਰ ਦੇ ਵਿੱਚ ਮੰਮੀ ਆ, ਡੈਡੀ ਆ ਤੇ ਇੱਕ ਬ੍ਰਦਰ ਆ ਤੇ ਸਿਸਟਰ ਦੀ ਮੈਰਿਜ ਹੋਈ ਹੋਈ ਆ।
ਅੱਛਾ ਬਈ, ਇੱਕ ਨਾ ਮੈਨੂੰ ਇੱਕ ਬੜੀ ਹਾਸੇ ਵਾਲੀ ਗੱਲ ਚੇਤੇ ਆਉਂਦੀ ਆ, ਪੂਰੇ ਪਿੰਡ 'ਚ ਮਸ਼ਹੂਰ ਹੋ ਤੁਸੀਂ, ਭੰਡਾਰੀ ਦਾ ਮੁੰਡਾ ਹਨਾ।
ਭੰਡਾਰੀ ਦਾ ਮੁੰਡਾ ਕਿਉਂ ਕਹਿੰਦੇ ਆ?
ਉਹ ਨਾ ਇੱਕ ਵਾਰੀ ਵੀ ਵਿਆਹ ਦੇ ਵਿੱਚ ਨਾ ਡੈਡੀ ਨੇ ਜਾਣੀ ਕਿ ਵੀ ਰੋਟੀਆਂ ਪਕਾਉਣੀਆਂ ਸ਼ੁਰੂ ਕੀਤੀਆਂ ਵੀ ਐਵੇਂ ਵੀ ਕੋਈ ਮਤਲਬ ਹੈ ਨਹੀਂ ਸੀਗਾ ਉੱਥੇ ਕੋਈ, ਉਹ ਲੰਗਰ ਮਤਲਬ ਜਿਵੇਂ ਆਪਾਂ ਕਹਿ ਦਈਏ ਵੀ ਉਹਨਾਂ ਨੇ ਦਾਲ ਦੂਲ ਵੀ ਆਪੇ ਬਣਾਈ। ਉਹ ਇੱਕ ਬੰਦਾ ਕਹਿੰਦਾ ਕਿਉਂ ਭੰਡਾਰੀ ਲਾਈ ਬੈਠਾ ਲੰਗਰ, ਬਸ ਉਦੋਂ ਤੋਂ ਹੀ ਭੰਡਾਰੀ ਡੈਡੀ ਦਾ ਨਾਂ ਪੈ ਗਿਆ ਅਤੇ ਬਾਕੀ ਸਾਨੂੰ ਸਾਰੇ ਭੰਡਾਰੀ ਕਿਆ ਭੰਡਾਰੀ ਕਿਆ ਕਹਿਣ ਲੱਗ ਗਏ।
ਜਦੋਂ ਤੁਸੀਂ ਕੋਈ ਵੀਡੀਓ ਬਣਾਉਂਦੇ ਆ ਤਾਂ ਉਹ ਕਨਸੈਪਟ ਤੁਹਾਡਾ ਰੈਡੀ ਕੀਤਾ ਹੁੰਦਾ ਵੀ ਅਸੀਂ ਇਸ ਐਂਗਲ 'ਤੇ ਕੰਮ ਕਰਨਾ?
ਨਹੀਂ, ਕਿਉਂਕਿ ਜੋ ਵੀ ਆਪਾਂ ਵੀਡੀਓ ਬਣਾਉਂਦੇ ਹਾਂ ਉਹ ਸਾਰਾ ਜਾਣੀ ਕਿ ਵੀ ਆਪਣਾ ਦੁਨੀਆਂਦਾਰੀ ਜਾਂ ਜਿਵੇਂ ਆਪਣਾ ਸਮਾਜ ਵਿੱਚ ਹੀ ਉਪਜਦਾ। ਉਹ ਜਦੋਂ ਆਪਾਂ ਤੁਰਦੇ ਫਿਰਦੇ ਹਾਂ ਉਹ ਐਟੋਮੈਟਿਕ ਆਪਾਂ ਜਦੋਂ ਕਿਸੇ ਨੂੰ ਦੇਖਦੇ ਹਾਂ, ਕਿਉਂਕਿ ਜਿਹੜੀ ਮਤਲਬ ਦੁਨੀਆ ਇਹ ਆਪ ਇੱਕ ਬਹੁਤ ਵੱਡੀ ਮਤਲਬ ਆਪਾਂ ਕਹਿ ਲਈਏ ਕਲਾ ਜਾਂ ਕਹਿ ਲਈਏ ਵੀ ਬਹੁਤ ਵੱਡਾ ਇਹਦੇ ਵਿੱਚ ਸਮਾਇਆ ਹੋਇਆ। ਬਸ ਦੁਨੀਆ ਨੂੰ ਦੇਖ ਕੇ ਬਈ ਆਪੇ ਆਟੋਮੈਟਿਕ ਚੀਜ਼ਾਂ ਆ ਜਾਂਦੀਆਂ ਅਤੇ ਉਹ ਫਿਰ ਚਲੋ ਮਾਲਕ ਨੇ ਮਤਲਬ ਡਿਊਟੀ ਲਾਈ ਹੋਈ ਆ ਅਤੇ ਆਪਾਂ ਉਹ ਜਿਹੜਾ ਮਾੜਾ ਮੋਟਾ ਹੁੰਦਾ ਕੰਸੈਪਟ ਕਰਕੇ ਲੋਕਾਂ ਨੂੰ ਹਸਾ ਦਿੰਦੇ ਹਾਂ।
ਅੱਛਾ ਬਾਈ, ਮਿਹਨਤ ਕਿੰਨੀ ਕੁ ਲੱਗਦੀ ਹੈ? ਕਿਉਂਕਿ ਜਦੋਂ ਅਸੀਂ ਕੋਈ ਕਨਸੈਪਟ ਤਿਆਰ ਕਰਦੇ ਹਾਂ ਤਾਂ ਮਿਹਨਤ ਬਹੁਤ ਲੱਗਦੀ ਹੈ, ਉੱਤੇ ਰੀਟੇਕ ਵੀ ਲੈਣੇ ਪੈਂਦੇ ਆ ਵਾਰ-ਵਾਰ ਕਈ ਵਾਰ ਵੀ ਨਹੀਂ ਯਾਰ ਆਹ ਜਿਹੜੀ ਚੀਜ਼ ਬਣਾਉਣੀ ਸੀ ਅਸੀਂ ਉਹ ਬਣੀ ਨਹੀਂ, ਇਹਨੂੰ ਦੁਬਾਰਾ ਸ਼ੂਟ ਕਰੀਏ।
ਦੇਖੋ ਜੀ, ਮੈਂ ਬਾਹਲਾ ਵਧੀਆ ਐਕਟਰ ਤਾਂ ਨਹੀਂ ਹੈਗਾ, ਲੋਕ ਕਹਿੰਦੇ ਵੀ ਵਧੀਆ ਐਕਟਿੰਗ ਕਰਦਾ, ਅਤੇ ਇਹ ਲਈ ਉਹਦੀ ਵਾਰ-ਵਾਰ ਰੀਟੇਕ ਲੈਣੇ ਪੈਂਦੇ ਆ। ਕੋਈ ਵੀ ਆਪਾਂ ਚੀਜ਼ ਕਰਦੇ ਹਾਂ ਉਹਦੇ ਲਈ ਵਾਰ-ਵਾਰ ਆਪਾਂ ਰੀਟੇਕ ਕਰਨੇ ਪੈਂਦੇ ਆ, ਕਿਉਂਕਿ ਕੋਈ ਪਰਫੈਕਟ ਨਹੀਂ ਹੁੰਦਾ। ਬਾਕੀ ਹੌਲੀ ਹੌਲੀ ਸਮੇਂ ਨਾਲ ਬੰਦੇ ਨੂੰ ਤਜਰਬਾ ਆ ਜਾਂਦਾ।
ਪੰਜਾਬੀ ਫਿਲਮਾਂ ਦੇ ਵਿੱਚ ਵੀ ਇਹਨਾਂ ਨੇ ਕੰਮ ਕੀਤਾ ਹੋਇਆ, ਗੁਰਪ੍ਰੀਤ ਘੁੱਗੀ ਦੇ ਨਾਲ ਵੀ ਕੰਮ ਇਹਨਾਂ ਨੇ ਕੀਤਾ ਹੋਇਆ, ਬਹੁਤ ਸਾਰੇ ਪੰਜਾਬੀ ਕਲਾਕਾਰ ਨੇ ਜਿਹਨਾਂ ਦੇ ਨਾਲ ਕੰਮ ਕੀਤਾ ਹੋਇਆ।
ਦੇਖੋ, ਤੁਸੀਂ ਮੇਰੀਆਂ ਜਿੰਨੀ ਵੀਡੀਓ ਦੇਖੋਗੇ ਉਹਦੇ ਵਿੱਚ ਕੋਈ ਨਾ ਕੋਈ ਮੈਸੇਜ ਹੋਊਗਾ। ਜਿਹੜਾ ਮੇਰਾ ਗਾਣਾ ਆਇਆ ਸੀਗਾ ਉਹਦੇ ਵਿੱਚ ਵੀ ਇਹੀ ਸੀਗਾ ਵੀ ਇੱਕ ਬੰਦਾ ਇੱਕ ਕੁੜੀ ਪਿੱਛੇ ਲੱਗ ਜਾਂਦਾ, ਠੀਕ ਹੈ, ਤਾਂ ਉਸ ਤੋਂ ਬਾਅਦ ਵੀ ਉਹ ਬਰਬਾਦ ਹੋ ਜਾਂਦਾ, ਵੀ ਉਹਨੂੰ ਮੰਨ ਕੇ ਚੱਲੋ ਵੀ ਕੋਈ ਵੀ ਕੰਮ ਕਰਨਾ ਪੈ ਸਕਦਾ, ਫੁੱਲੇ ਤੱਕ ਵੇਚਣੇ ਪੈ ਸਕਦੇ, ਜਿਹੜਾ ਮੇਰਾ ਗਾਣਾ ਸੀਗਾ, ਠੀਕ ਆ। ਜੋ ਤੁਸੀਂ ਫਿਲਮਾਂ ਦੀ ਗੱਲ ਕੀਤੀ ਹੈ ਉਹਦੇ ਵਿੱਚ ਤੁਹਾਨੂੰ ਪਤਾ ਹੀ ਹੈ ਵੀ ਅਸੀਂ ਫਿਲਮਾਂ ਦੇ ਵਿੱਚ ਪ੍ਰੋਡਕਸ਼ਨ ਦੇ ਵਿੱਚ ਕੰਮ ਕੀਤਾ। ਪ੍ਰੋਡਕਸ਼ਨ ਦਾ ਕੰਮ ਇਹ ਹੁੰਦਾ ਵੀ ਸਾਰੀ ਫਿਲਮ ਦੀ ਦੇਖ ਰੇਖ ਉਹਨਾਂ ਹੱਥ ਹੁੰਦੀ ਆ। ਸੋ ਸਾਰਿਆਂ ਨਾਲੋਂ ਪਹਿਲਾਂ ਅਸੀਂ ਫਿਲਮ ਕੀਤੀ ਸੀ ਯਾਰਾ ਵੇ, ਜਿਹਦੇ ਵਿੱਚ ਗਗਨ ਕੋਕਰੀ, ਯੁਵਰਾਜ ਹੰਸ ਜੀ ਅਤੇ ਕਾਫੀ ਮਤਲਬ ਨਾਮਵਰ ਕਲਾਕਾਰ, ਆਪਣੇ ਹੌਬੀ ਭਾਜੀ ਹੋ ਗਏ, ਯੋਗਰਾਜ ਭਾਜੀ ਹੋ ਗਏ, ਮਤਲਬ ਬਹੁਤ ਕਲਾਕਾਰ ਸੀ ਉਹਦੇ ਵਿੱਚ। ਅਤੇ ਜਿਹੜੀ ਜਮਲਾ ਕੀਤੀ ਸੀ ਉਹਦੇ ਵਿੱਚ ਸੀ ਗੁਰਪ੍ਰੀਤ ਘੁੱਗੀ ਭਾਜੀ ਅਤੇ ਜਵੰਦਾ, ਮਤਲਬ ਜਵੰਦਾ ਭਾਜੀ, ਕਈ ਮਤਲਬ artists ਸੀਗੇ ਉਹਦੇ ਵਿੱਚ ਵੀ। ਅਤੇ ਜਿਹੜੀ ਆਪਾਂ ਤੀਜੀ ਫਿਲਮ ਕੀਤੀ ਸੀ ਇੱਕ ਸੰਧੂ ਹੁੰਦਾ ਸੀ ਗਿੱਪੀ ਗਰੇਵਾਲ ਦੀ ਜੀ, ਅਤੇ ਉਹ ਅਸੀਂ ਮਤਲਬ ਵੀ ਫਾਈਨਲ ਕਲੈਪ ਪ੍ਰੋਡਕਸ਼ਨ ਦੇ ਹੇਠ ਕੀਤੀ ਸੀਗੀ ਉਹ ਫਿਲਮਾਂ ਜਿਹੜੀਆਂ ਕੀਤੀਆਂ ਸੀ। ਅਤੇ
ਅੱਛਾ ਬਾਈ, ਜਦੋਂ ਨਾ ਤੁਹਾਡੀ ਵੀਡੀਓ ਤੁਸੀਂ ਬਣਾਉਂਦੇ ਹੋ, ਕਈ ਵਾਰ ਪਿੰਡ ਦੇ ਵਿੱਚ ਹੀ ਬਣਾਉਂਦੇ ਹੋ, ਤਾਂ ਲੋਕ ਇੱਕਦਮ ਇਕੱਠ ਹੋ ਜਾਂਦਾ ਵੀ ਕਈ ਵਾਰ ਕਿ ਲੋਕਾਂ ਨੂੰ ਹੁੰਦਾ ਵੀ ਕੋਈ ਦੌਰਾ ਪੈ ਗਿਆ ਤੁਹਾਨੂੰ, ਹੈ ਨਾ, ਤੇ ਉਦੋਂ ਫਿਰ ਕਿਵੇਂ ਮਹਿਸੂਸ ਹੁੰਦਾ ਵੀ ਲੋਕਾਂ ਨੂੰ ਜਦੋਂ ਤੁਸੀਂ ਵੀਡੀਓ ਬਣ ਜਾਂਦੀ ਹੈ ਬਾਅਦ ਦੇ ਵਿੱਚ ਕੀ ਕਹਿੰਦੇ ਹੋ ਵੀ ਨਹੀਂ ਨਹੀਂ ਮੈਂ ਠੀਕ ਹਾਂ ਬਿਲਕੁਲ?
ਅਸੀਂ ਨਾ ਇੱਕ ਫਿਲਮ ਬਣਾਈ ਸੀਗੀ ਲਾਈਵ ਡੈਥ, ਉਹਦੇ ਵਿੱਚ ਵੀ ਇੱਕ ਬੰਦੇ ਦਾ ਮਤਲਬ ਐਕਸੀਡੈਂਟ ਹੋ ਜਾਂਦਾ ਅਤੇ ਲੋਕ ਉਹਨੂੰ ਚੱਕਣ ਦੇ ਬਜਾਏ ਵੀਡੀਓ ਕੱਢਣ ਲੱਗ ਜਾਂਦੇ ਆ। ਅਤੇ ਉਹ ਮੈਨੂੰ ਮਤਲਬ ਸਾਡੇ ਘਰੇ ਵੀ ਕਈ ਆਏ ਸੀ ਉਦੋਂ ਅਤੇ ਕਈਆਂ ਨੇ ਫੋਨ ਵੀ ਕੀਤਾ ਵੀ ਗੁਰਪ੍ਰੇਮ ਕਿਤੇ ਸੱਚੀ ਤਾਂ ਨਹੀਂ ਮਰ ਗਿਆ, ਉਹਦੀ ਵੀਡੀਓ ਦੇਖੀ ਆ। ਮਤਲਬ ਹੋ ਜਾਂਦਾ, ਕਿਉਂਕਿ ਅਸੀਂ ਕੋਸ਼ਿਸ਼ ਕਰਦੇ ਹੁੰਦੇ ਹਾਂ ਵੀ ਜੋ ਵੀ ਅਸੀਂ ਕਰ ਰਹੇ ਹਾਂ ਉਹ ਲੋਕਾਂ ਨੂੰ ਸੱਚਾਈ ਲੱਗੇ। ਪਰ ਉਹਦੇ ਵਿੱਚ ਅਸੀਂ ਕਈ ਫਿਲਮਾਂ ਕੀਤੀਆਂ, ਮਤਲਬ ਤੁਸੀਂ ਸੋਚੋ ਉਹਦੇ ਵਿੱਚ ਲੁੱਟ ਖੋਹ 'ਤੇ ਸੀਗਾ, ਹੋਰ ਮਤਲਬ ਕਈ ਹੈਗੀਆਂ ਕਮੇਡੀ ਵੀ ਕੀਤੀਆਂ ਜ਼ਿਆਦਾਤਰ। ਇੱਕ ਸਾਡੀ ਫਿਲਮ ਆਈ ਸੀ ਵੱਡਾ ਬਦਮਾਸ਼, ਸਾਰੀ ਟੀਮ ਨੇ ਬਹੁਤ ਸੋਹਣਾ ਕੰਮ ਕੀਤਾ ਸੀ, ਲੋਕਾਂ ਨੇ ਬਹੁਤ ਭਰਵਾਂ ਹੁੰਗਾਰਾ ਦਿੱਤਾ। ਜਾਣੀ ਕਿ ਵੀ ਹਰ ਇੱਕ ਉਹਦੇ ਵਿੱਚ ਲੋਕਾਂ ਨੂੰ ਲੱਗਦਾ ਹੁੰਦਾ ਕਿ ਇਹ ਸਾਨੂੰ ਵੀ ਤੁਰੇ ਜਾਂਦੇ ਨੂੰ, ਜਿਵੇਂ ਚੋਰੀ ਵਾਲੀ ਇੱਕ ਫਿਲਮ ਕੀਤੀ ਸੀ ਵੀ ਇਹ ਚੋਰ ਆ ਜਾਂ ਕੁਛ ਵੀ ਆ, ਉਹ ਹੋ ਜਾਂਦਾ ਇੱਦਾਂ ਦਾ। ਪਰ ਵੀ ਉਹ ਸਾਡਾ ਸਿਰਫ ਇਹ ਹੁੰਦਾ ਵੀ ਲੋਕਾਂ ਨੂੰ ਇੱਕ ਮੋਟੀਵੇਟ ਕਰਨ ਦਾ ਅਤੇ ਮੈਸੇਜ ਦੇਣ ਦਾ ਹੁੰਦਾ।
ਅੱਛਾ ਬਈ, ਬਹੁਤ ਤੁਹਾਡੀਆਂ ਵੀਡੀਓ ਚੱਲਦੀਆਂ, ਕੋਈ ਇਹੋ ਜਿਹੀ ਇੱਕ ਵੀਡੀਓ ਤੁਹਾਡੇ ਦਿਲ ਤੇ ਕੋਈ ਛਾਪ ਕਿਸੇ ਨੇ ਛੱਡੀ ਹੋਵੇ ਜਾਂ ਸਭ ਤੋਂ ਫਨੀ ਹੋਵੇ, ਲੱਗਿਆ ਹੋਵੇ ਵੀ ਯਾਰ ਵੀਡੀਓ ਕਰਕੇ ਸਵਾਦ ਆਇਆ, ਵੀ ਜਿੰਨੀ ਮਿਹਨਤ ਸਾਡੀ ਲੱਗੀ ਇਹਨੇ ਮੁੱਲ ਮੋੜਤਾ?
ਨਹੀਂ, ਉਹ ਮੇਰਾ ਗਾਣਾ ਹੀ ਸੀਗਾ, ਕਿਉਂਕਿ ਉਹ ਗਾਣਾ ਕੁਛ ਤਾਂ ਜ਼ਿਆਦਾਤਰ ਮੇਰੀ ਲਾਈਫ ਦੇ ਨਾਲ ਸੀ, ਜੋ ਮਤਲਬ ਉਹਦੇ ਵਿੱਚ ਮੈਂ ਦਿਖਾਇਆ ਮੈਂ ਕਿੱਦਾਂ ਦਾ ਕਰੈਕਟਰ ਆਂਗਾ, ਠੀਕ ਹੈ ਜੀ। ਅਤੇ ਬਾਕੀ ਮੈਂ ਜਜ਼ਬਾਤੀ ਟਾਈਪ ਦਾ ਬੰਦਾ ਗਾ, ਉਹਦੇ ਵਿੱਚ ਸਾਰੇ ਮੇਰਾ ਮਤਲਬ ਫਨੀ ਟਾਈਪ, ਜਜ਼ਬਾਤੀ ਸਾਰਾ ਕੁਛ ਸੀਗਾ। ਅਤੇ ਉਹ ਜਿੰਨੀ ਵੀ ਟੀਮ ਸੀ ਉਹਨੂੰ ਡਾਇਰੈਕਟ ਕੀਤਾ ਸੀ ਏ ਕੇ ਚੱਡਾ ਨੇ ਅਤੇ ਸ਼ੈਂਬਰ ਨੇ, ਜਾਣੀ ਕਿ ਬਹੁਤ ਸੋਹਣਾ ਗਾਣਾ ਹੋਇਆ ਸੀ, ਉਹ ਮੇਰੇ ਅੱਜ ਵੀ ਦਿਲ ਦੇ ਕਰੀਬ ਆ।
ਅੱਛਾ ਬਈ, ਜਦੋਂ ਨਾ ਕਹਿੰਦੇ ਕੋਈ ਵੀ ਆਪਾਂ ਸ਼ੁਰੂਆਤ ਕਰਦੇ ਹਾਂ ਕਿਸੇ ਵੀ ਕੰਮ ਦੀ, ਚਾਹੇ ਉਹ ਫਿਲਮਾਂ ਦੀ ਗੱਲ ਹੋਵੇ, ਚਾਹੇ ਕੋਈ ਵੈਸੇ ਹੀ ਆਪਾਂ ਨੈਚੁਰਲੀ ਕੋਈ ਕੰਮ ਸ਼ੁਰੂ ਕਰਦੇ ਹਾਂ, ਤਾਂ ਬੜੇ ਪੜਾਵਾਂ ਚੋਂ ਲੰਘਣਾ ਪੈਂਦਾ। ਲੱਤਾਂ ਖਿੱਚਣ ਵਾਲੇ ਮਿਲੇ? ਪੰਜਾਬੀ 'ਚ ਮੈਂ ਪੁੱਛਦਾ ਵੀ ਲੱਤਾਂ ਖਿੱਚਣ ਵਾਲੇ ਬਹੁਤ ਲੋਕ ਹੁੰਦੇ ਆ, ਖਾਸ ਕਰਕੇ ਪਿੰਡਾਂ ਦੀ ਆਪਾਂ ਗੱਲ ਕਰੀਏ, ਤੁਹਾਨੂੰ ਮਿਲੇ ਕੋਈ?
ਦੇਖੋ ਜੀ, ਕੋਈ ਵੀ ਆਰਟਿਸਟ ਲੈ ਲਓ, ਕੋਈ ਵੀ, ਚਾਹੇ ਤੁਸੀਂ ਨਾਮਵਰ ਲੈ ਲਓ, ਠੀਕ ਹੈ, ਚਾਹੇ ਮੇਰੇ ਵਰਗਾ ਆਮ ਲੈ ਲਓ, ਜੇ ਤੁਸੀਂ ਉਹਦੇ ਪਿੰਡ ਵਾਲੇ ਬੰਦੇ ਨਾਲ ਗੱਲ ਕਰੋਗੇ ਨਾ, ਉਹਨੇ ਕਹਿਣਾ ਉਹਨੇ ਐਂ ਗੱਲ ਕਰਨੀ ਆ। ਪਰ ਜਿਹੜੇ ਆਸੇ-ਪਾਸੇ ਵਾਲੇ ਹੁੰਦੇ ਆ ਉਹ ਬਹੁਤ ਪਿਆਰ ਕਰਦੇ ਆ। ਪਿੰਡ ਦੇ ਵਿੱਚ ਵੀ ਬਹੁਤ ਹੁੰਦੇ ਨੇ, ਜਦੋਂ ਕੋਈ ਆਪਣੇ ਪਿੰਡ ਵਾਲੇ ਕੋਈ ਬੈਡ ਕਮੈਂਟ ਕਰਦਾ, ਉਹ ਕਹਿ ਦਿੰਦੇ ਆ ਵੀ ਭਰਾਵਾ ਇਹਦੀਆਂ ਲੱਤਾਂ ਨਾ ਖਿੱਚ, ਆਪਣੇ ਪਿੰਡ ਦਾ ਬੰਦਾ ਨਾਂ ਰੌਸ਼ਨ ਕਰੀ ਜਾਂਦਾ। ਜਦੋਂ ਅਸੀਂ ਫਿਲਮ ਕੀਤੀ ਸੀਗੀ ਯਾਰਾ ਵੇ, ਉਦੋਂ ਕਈ ਬੰਦਿਆਂ ਨੇ ਸਾਨੂੰ ਇਹੀ ਗੱਲਾਂ ਕਹੀਆਂ, ਮਤਲਬ ਕੋਈ ਕਮੈਂਟ ਕਰਦੇ ਸੀ ਵੀ ਇਹ ਝੂਠ ਬੋਲਦੇ ਆ, ਇਹ ਐਡੀਟਿੰਗ ਕਰਕੇ ਫੋਟੋਆਂ ਪਾਈ ਜਾਂਦੇ ਆ। ਪਰ ਕਈ ਬੰਦਿਆਂ ਨੇ ਇਹੀ ਗੱਲ ਕਹੀ ਸੀ ਵੀ ਬਈ ਬੰਦੇ ਆਪਣੇ ਪਿੰਡ ਦੇ ਅੱਗੇ ਜਾ ਰਹੇ ਆ ਤਾਂ ਕੋਈ ਗੱਲ ਨਹੀਂ, ਜਾਣ ਦਿਓ। ਸਪੋਰਟ ਕਰਨ ਵਾਲੇ ਬਹੁਤ ਭਰਾ ਨੇ, ਉਹਨਾਂ ਦਾ ਹੀ ਧੰਨਵਾਦ ਵੀ ਕਰਦੇ ਹਾਂ, ਦਿਲੋਂ ਧੰਨਵਾਦ।
ਮੁਸ਼ਕਲਾਂ ਵੀ ਆਈਆਂ ਇਸ ਟਾਈਮ ਸਫ਼ਰ ਦੇ ਦੌਰਾਨ?
ਮੁਸ਼ਕਲਾਂ ਆਉਂਦੀਆਂ ਜੀ ਜਦੋਂ ਅਸੀਂ ਮਤਲਬ ਕੰਮ ਕਰਦੇ ਹਾਂ, ਲੋਕਾਂ ਹੈ ਨਾ ਸਾਨੂੰ ਪਹਿਚਾਣਦੇ ਆ ਵੀ ਹਾਂ ਯਾਰ ਉਹੀ ਬੰਦਾ, ਫਿਰ ਫੋਟੋਆਂ ਕਰਾਉਂਦੇ ਆ। ਮੁਸ਼ਕਲਾਂ ਬਹੁਤ ਆਉਂਦੀਆਂ ਕਿਉਂਕਿ ਇੱਕ ਆਪਣਾ ਜਿਹੜਾ ਬੈਕਗਰਾਊਂਡ ਫੈਮਿਲੀ ਦਾ ਹੁੰਦਾ ਨਾ, ਜੇ ਸਟਰੋਂਗ ਹੋਵੇ ਤਾਂ ਉਹ ਵੱਖਰਾ ਹੁੰਦਾ, ਪਰ ਜਦੋਂ ਆਪਾਂ ਮੰਨ ਕੇ ਚੱਲੋ ਵੀ ਜ਼ੀਰੋ ਲੈਵਲ ਤੋਂ ਉੱਠਣਾ, ਉਦੋਂ ਥੋੜ੍ਹਾ ਜਿਹਾ ਬਹੁਤ ਮੁਸ਼ਕਿਲ ਹੋ ਜਾਂਦਾ। ਕੁਛ ਵੀ ਆਪਾਂ ਕੰਮ ਕਰਦੇ ਹਾਂ, ਉਹਦੇ ਲਈ ਵੀ ਲੋੜ ਪੈਂਦੀ ਆ ਉਹੋ ਜਿਹੇ ਸਾਥੀਆਂ ਦੀ, ਕਲਾਕਾਰਾਂ ਦੀ ਜਾਂ ਹੈ ਨਾ ਪੈਸੇ ਦੀ। ਫਿਰ ਉਹਦੇ ਲਈ ਸਾਨੂੰ ਆਪਦੇ ਕੋਈ ਕੰਮਕਾਰ, ਜਿਵੇਂ ਆਪਾਂ ਸਾਈਡ ਬਿਜ਼ਨਸ ਕਰਨੇ ਪੈਂਦੇ ਆ। ਪਰ ਵੀ ਇਹ ਸਾਡਾ ਇਵੇਂ ਹੀ ਹੁੰਦਾ ਵੀ ਅਸੀਂ ਇਹ ਲਾਈਨ 'ਤੇ ਕੰਮ ਕਰ ਰਹੇ ਹਾਂ ਅਤੇ ਇਹਦੇ ਵਿੱਚ ਅੱਗੇ ਵਧਣਾ ਹੀ ਵਧਣਾ, ਠੀਕ ਹੈ। ਜੇ ਮੇਰੀ ਹੁਣ ਸਾਨੂੰ ਕਾਫੀ ਟਾਈਮ ਹੋ ਗਿਆ ਕੰਮ ਕਰਦਿਆਂ ਨੂੰ, ਸੋ ਕਈ ਜਾਣਦੇ ਕਿ ਹੋ ਸਕਦਾ ਨਾ ਵੀ ਜਾਣਦੇ ਹੋਣ, ਪਰ ਸਾਨੂੰ ਐਂ ਵੀ ਸਾਨੂੰ ਸਾਰੀ ਦੁਨੀਆ ਜਾਣੇ, ਉਹਦੇ ਲਈ ਅਸੀਂ ਮਿਹਨਤ ਕਰੀ ਜਾਂਦੇ ਹਾਂ। ਮੁਸ਼ਕਲਾਂ ਇਹੀ ਮੁਸ਼ਕਲ ਸਾਰਿਆਂ ਨਾਲੋਂ ਵੱਡੀ ਇਹੀ ਹੁੰਦੀ ਆ ਜਦੋਂ ਤੁਹਾਨੂੰ ਅੱਧੇ ਲੋਕ ਨਹੀਂ ਜਾਣਦੇ। ਇਹ ਸਾਰਿਆਂ ਨਾਲੋਂ ਵੱਡੀ ਮੁਸ਼ਕਲ ਹੈ, ਕਿਉਂਕਿ ਅਸੀਂ ਲੱਗੇ ਪਏ ਹਾਂ, ਕੰਮ ਕਰੀ ਜਾਂਦੇ ਹਾਂ। ਜਦੋਂ ਸਾਨੂੰ ਸਾਰੇ ਜਾਣਨ ਲੱਗ ਗਏ, ਉਦੋਂ ਕੋਈ ਮੁਸ਼ਕਲ ਨਹੀਂ ਰਹਿੰਦੀ, ਸਾਨੂੰ ਕੋਈ ਸਮਾਂ ਯਾਦ ਨਹੀਂ ਰਹਿੰਦਾ ਅਸੀਂ ਕੀ ਤੰਗੀ ਕੱਟੀ ਜਾਂ ਕੀ ਨਹੀਂ। ਪਰ ਹਾਂ, ਅਸੀਂ ਆਪਦੀ ਮਤਲਬ ਜੋ ਉਹ ਚੀਜ਼ ਨੂੰ ਨਹੀਂ ਭੁੱਲ ਸਕਦੇ ਜੋ ਸਾਡੇ ਵਿੱਚ ਪਹਿਲਾਂ ਵਾਪਰੀ ਆ, ਵੀ ਅਸੀਂ ਆਕੜ ਆਕੜ ਨਹੀਂ ਕਰ ਸਕਦੇ ਵੀ ਕੱਲ੍ਹ ਨੂੰ ਅਸੀਂ ਕਿਸੇ ਕੋਲ ਮੂੰਹ ਘੁਮਾ ਕੇ ਲੰਘਾਂਗੇ ਵੀ ਸਾਡਾ ਨਾਮ ਆ, ਨਹੀਂ, ਕਿਉਂਕਿ ਸਾਨੂੰ ਛੋਟੇ ਤੋਂ ਛੋਟੇ ਵੱਡੇ ਵੱਡੇ ਦਾ ਸਹਿਯੋਗ ਚਾਹੀਦਾ।
ਤੁਹਾਡੀ ਜ਼ਿੰਦਗੀ ਦੀ ਪਹਿਲੀ ਕਮਾਈ ਕਿੰਨੀ ਸੀਗੀ?
ਮੈਂ ਪਹਿਲੀ ਵਾਰ ਜ਼ਿੰਦਗੀ 'ਚ 30 ਰੁਪਏ ਕਮਾਏ ਸੀਗੇ ਅਤੇ ਸਾਡੇ ਪਿੰਡ ਦਾ ਇੱਕ ਡੀਜੇ ਵਾਲਾ ਬਾਈ ਸੀਗਾ ਜਿਹਦੇ ਨਾਲ ਮੈਂ ਗਿਆ ਸੀਗਾ, ਅਤੇ ਮੈਨੂੰ ਮਤਲਬ ਗਾਣੇ ਗੁਣੇ ਸ਼ੌਂਕ ਦਾ ਬਚਪਨ ਤੋਂ ਸੀਗਾ। ਮੈਨੂੰ ਪਹਿਲਾਂ ਸਿੰਗਰ ਦੇ ਹੀ, ਮੈਂ ਸਿੰਗਰ ਹੀ ਬਣੂੰਗਾ ਹੈ ਨਾ। ਅਤੇ ਡੀਜੇ ਜਦੋਂ ਉੱਚੀ ਉੱਚੀ ਵੱਜਦੇ ਹੁੰਦੇ ਸੀ, ਮੈਨੂੰ ਬੜਾ ਸ਼ੌਂਕ ਹੁੰਦਾ ਸੀ। ਮੈਂ ਜਦੋਂ ਉਹਨਾਂ ਨਾਲ ਗਿਆ, ਉਹ ਕਹਿੰਦੇ ਵੀ ਤੈਨੂੰ 30 ਰੁਪਏ ਦੇਵਾਂਗੇ।
ਅਤੇ ਮੈਂ ਬੜਾ ਖੁਸ਼ ਹੋਇਆ ਯਾਰ ਵੀ 30 ਰੁਪਈਏ ਮੈਨੂੰ ਮਿਲਣਗੇ, ਹੈ ਨਾ। ਅਤੇ ਮੈਂ ਜਦੋਂ ਸਾਰੀ ਰਾਤ 12-1 ਵੱਜ ਗਿਆ ਉੱਥੇ, ਹੈ ਨਾ, ਚਲੋ ਲੋਕਾਂ ਦੇ ਮਤਲਬ ਪੈਸੇ ਪੂਸੇ ਚੁੱਕੇ ਲੋਕਾਂ ਵਿੱਚ ਜਿਹੜੇ ਉੱਤੇ ਸਿੱਟਦੇ ਹੁੰਦੇ ਆ, ਅਤੇ ਉਹ 30 ਰੁਪਏ ਉਹਨੇ ਮੈਨੂੰ ਦਿੱਤੇ। ਮੈਨੂੰ ਬੜੀ ਖੁਸ਼ ਹੋਈ ਅਤੇ ਮੈਂ ਖੁਸ਼ੀ ਹੋਈ ਅਤੇ ਮੈਂ ਘਰੇ ਜਾ ਕੇ ਮੰਮੀ ਨੂੰ ਕਿਹਾ, ਮੈਂ ਕਿਹਾ ਮੰਮੀ ਮੈਂ 30 ਰੁਪਏ ਲੈ ਕੇ ਆਇਆ, ਮੇਰੇ ਥੱਪੜ ਵੀ ਵੱਜੇ ਵੀ ਤੂੰ ਸਾਰੀ ਰਾਤ ਕਿੱਥੇ, ਮੈਂ ਘਰੇ ਵੀ ਨਹੀਂ ਦੱਸ ਕੇ ਗਿਆ ਸੀ। ਅਤੇ ਪਰ ਉਹ ਮੈਨੂੰ ਲੱਗਿਆ ਵੀ ਯਾਰ ਹਾਂ ਵੀ ਅੱਜ ਮੈਂ ਕਮਾਈ ਕੀਤੀ, ਮੈਨੂੰ ਬੜੀ ਖੁਸ਼ੀ ਹੋਈ। ਉਹ 30 ਰੁਪਏ ਮੇਰੇ ਉਦੋਂ 30 ਲੱਖਾਂ ਵਰਗੇ ਸੀ।
ਅੱਛਾ ਬਾਈ, ਗਾਣਾ ਤੁਹਾਡਾ ਆਇਆ ਸੀ ਹਨਾ, ਵਾਲਾਂ ਵੱਟੇ ਫੁੱਲੇ, ਬੜੇ ਲੋਕਾਂ ਨੇ ਪਸੰਦ ਕੀਤਾ। ਗਾਣੇ ਦੀ ਕਮਾਈ ਕਿੰਨੀ ਆਈ ਸੀ? ਕਿਉਂਕਿ ਪੈਸਾ ਤੁਸੀਂ ਮੇਰੇ ਹਿਸਾਬ ਨਾਲ ਬਹੁਤ ਲਾਤਾ ਉਹ 'ਤੇ, ਉਹਦੀ ਅਸਲੀ ਕਮਾਈ ਕਿੰਨੀ ਆਈ ਸੀ?
ਉਹਦੇ ਗਾਣੇ ਦੀ ਕਮਾਈ ਸੀਗੀ 9 ਰੁਪਈਏ ਸਾਰੇ, ਸੌਰੀ ਜਿਹਨੂੰ ਆਪਾਂ $9 ਕਹਿੰਦੇ ਹਾਂ, $9 ਸੀਗਾ, ਮੈਨੂੰ ਨਹੀਂ ਪਤਾ ਉਹ ਕਿੰਨਾ ਹੋਊਗਾ ਗੁਣਾ ਯਾਰ ਉਹਦਾ, ਬਸ $9 ਹੀ ਆਏ ਉਹਦੇ।
ਅੱਛਾ, ਪੈਸੇ ਪੂਰੇ ਹੋ ਗਏ ਜੋ ਗਾਣੇ ਤੇ ਲੱਗੇ ਸੀ?
ਭਾਈ $9 ਨਾਲ ਕਿੱਥੇ ਪੂਰੇ ਜਾਂਦੇ, ਨਹੀਂ ਹੋਏ, ਨਹੀਂ ਹੋਏ।
ਨਹੀਂ ਹੋਏ, ਮਤਲਬ ਬਜਟ ਵੱਧ ਗਿਆ ਤੁਹਾਡਾ ਗਾਣੇ।
ਬਜਟ ਤਾਂ ਸੀਗਾ 70-80 ਹਜ਼ਾਰ ਰੁਪਈਆ ਉਹਦਾ, ਕਿਉਂਕਿ ਅਸੀਂ ਬਹੁਤ ਸ਼ੌਂਕ ਨਾਲ ਕੀਤਾ ਗਾਣਾ, ਬੜੀ ਮਿਹਨਤ ਨਾਲ ਵੀ ਹਾਂ ਯਾਰ ਵੀ ਗਾਣਾ ਚੱਲੂਗਾ ਚੱਲੂਗਾ, ਹੈ ਨਾ। ਸੋ ਗਾਣਾ ਚੱਲਿਆ ਵੀ, ਪਰ ਉਹਦੀ ਕਮਾਈ ਨਹੀਂ ਆਈ।
ਅੱਛਾ ਬਾਈ, ਇਹ ਤਾਂ ਗੱਲ ਹੈਗੀ ਆ ਕਿ ਇੱਕ ਲੋਕ ਨਾ ਅਕਸਰ ਹੀ ਕਹਾਵਤ ਹੁੰਦੀ ਹੈ ਕਿ ਮਿਹਨਤ ਕਰਨੇ ਵਾਲੋਂ ਕੋਈ ਕਭੀ ਹਾਰ ਨਹੀਂ ਹੋਤੀ। ਜੋ ਸੰਘਰਸ਼ ਕਰਦੇ ਆ ਤਾਂ ਬਾਈ ਇੱਕ ਨਾ ਇੱਕ ਦਿਨ ਅੱਗੇ ਤਾਂ ਆਉਂਦੇ ਆ, ਮਿਹਨਤ ਹੈਗੀ ਆ, ਰੱਬ ਰੰਗ ਭਾਗ ਜ਼ਰੂਰ ਲਾਊਗਾ। ਅੱਛਾ, ਮੈਂ ਹੁਣ ਪੁੱਛਣਾ ਚਾਹੂੰਗਾ, ਵੀਡੀਓ ਦੇ ਨਾਲ ਨਾਲ ਹੋਰ ਕੀ ਕੰਮ ਕਰਦੇ ਹੋ, ਸ਼ੌਂਕ ਕਿਹੜੇ ਕਿਹੜੇ ਹੈਗੇ ਆ?
ਦੇਖੋ ਜੀ, ਅਸੀਂ ਮਤਲਬ ਮੈਂ ਬਰਜਿੰਦਰਾ ਕਾਲਜ ਪੜ੍ਹਿਆ, ਉੱਥੇ ਅਸੀਂ ਮਲਵਈ ਗਿੱਧਾ ਟੀਮ ਗਈ ਸੀਗੀ ਇੱਕ ਵਾਰੀ ਯੂਨੀਵਰਸਿਟੀ ਦੇ ਵਿੱਚ, ਅਤੇ ਉਸ ਤੋਂ ਬਾਅਦ ਅਸੀਂ ਉਹਨੂੰ ਆਪਦਾ ਵੀ ਕਿੱਤਾ ਕਹਿ ਲਓ ਜਾਂ ਕਿਵੇਂ ਬਣਾ ਲਿਆ, ਮਲਵਈ ਗਿੱਧਾ ਸ਼ੁਰੂ ਕੀਤਾ। ਅਤੇ ਫਿਰ ਬਚਪਨ ਦੇ ਵਿੱਚ ਪਿੰਡ ਦੇ ਵਿੱਚ ਮੈਂ ਮਤਲਬ ਜਿਵੇਂ ਮੂਵੀ ਵਾਲੀ ਦੁਕਾਨ 'ਤੇ ਲੱਗੇ ਨਾ ਕੈਮਰੇ ਵਾਲੇ, ਅਤੇ ਉਹਨਾਂ ਨਾਲ ਬਾਈ ਬਾਦੀ ਕਈ ਬੰਦੇ ਸੀਗੇ, ਉਹਨਾਂ ਨਾਲ ਕੰਮ ਕੀਤਾ। ਫਿਰ ਹੌਲੀ ਹੌਲੀ ਜਿਵੇਂ ਮੰਨ ਕੇ ਚੱਲੋ ਮੈਂ ਡੀਜਿਆਂ ਦਾ ਤੁਹਾਨੂੰ ਦੱਸ ਦਿੱਤਾ, ਡੀਜੇ ਦਾ ਵੀ ਤਜਰਬਾ ਰਿਹਾ, ਫਿਰ ਮਲਵਈ ਗਿੱਧੇ ਦਾ ਰਿਹਾ, ਫਿਰ ਹੌਲੀ ਹੌਲੀ ਜਿਵੇਂ ਵਿੱਚ ਹੀ ਉਹਦੇ ਵਿੱਚ ਆਰਕੈਸਟਰਾਂ ਆ ਗਈਆਂ, ਹੈ ਨਾ, ਅਤੇ ਸਾਡਾ ਹੋਰ ਜਿਹੜਾ ਮਤਲਬ ਨਾਲ ਨਾਲ ਕੰਮ ਆ ਸਾਰਾ, ਉਹ ਵੀ ਮੈਂ ਉਸੇ ਚੀਜ਼ ਨੂੰ ਆਪਣਾ ਕਿੱਤਾ ਬਣਾਇਆ ਹੋਇਆ।
ਮੈਨੇਜ ਕਿਵੇਂ ਹੋ ਜਾਂਦੀਆਂ ਇਹ ਦਿਮਾਗ ਦੇ ਵਿੱਚ ਕਿਵੇਂ ਕਨਸੈਪਟ ਵੀ ਹਰ ਇੱਕ ਚੀਜ਼ ਲਈ ਸਮਾਂ ਚਾਹੀਦਾ ਬਾਈ, ਕਿਵੇਂ ਮੈਨੇਜ ਹੁੰਦਾ?
ਜਦੋਂ ਅਸੀਂ ਚੰਡੀਗੜ੍ਹ ਫਿਲਮ ਕੀਤੀ, ਉਹ ਬਹੁਤ ਵੱਡਾ ਪ੍ਰੋਜੈਕਟ ਹੁੰਦਾ, ਉੱਥੇ ਪ੍ਰੋਡਕਸ਼ਨ ਕੀਤੀ, ਹੈ ਨਾ, ਇਹਦਾ ਵੀ ਮੇਰਾ ਨਾਂ ਗੁਰਪ੍ਰੀਤ ਪ੍ਰੋਡਕਸ਼ਨ ਆ ਜੋ ਮੇਰਾ ਰੱਖਿਆ ਹੋਇਆ ਸਾਰਾ। ਅਤੇ ਉਹਦੇ ਵਿੱਚ ਯਾਨੀ ਕਿ ਜੋ ਮੈਂ ਕੰਮਕਾਰ ਕੀਤਾ ਉਹਦੇ ਵਿੱਚ ਤਜਰਬਾ ਆਇਆ, ਪਰ ਸੱਚੀ ਔਖਾ ਹੋ ਜਾਂਦਾ। ਜਦੋਂ ਮੈਂ ਪਹਿਲਾ ਪ੍ਰੋਗਰਾਮ ਲਾਇਆ ਨਾ, ਉਹ ਮੇਰਾ ਪਹਿਲਾ ਪ੍ਰੋਗਰਾਮ ਖਰਾਬ ਹੀ ਗਿਆ, ਕਿਉਂਕਿ ਉਹਦੇ ਵਿੱਚ ਮੈਂ ਸਾਰਾ ਕੁਛ ਫੜ ਲਿਆ, ਮਲਵਈ ਗਿੱਧਾ ਵੀ, ਆਰਕੈਸਟਰਾਂ ਵੀ, ਡੀਜੇ ਵੀ, ਘਰੇ ਲੜੀਆਂ ਲੁੜੀਆਂ ਪਾਉਣੀਆਂ, ਠੀਕ ਹੈ ਜੀ, ਅਤੇ ਹੋਰ ਆਪਣਾ ਮੂਵੀ ਦਾ ਕੰਮ, ਉਹ ਬੜਾ ਮੁਸ਼ਕਿਲ ਹੋਇਆ ਵੀ ਉਹ ਖਰਾਬ ਗਿਆ ਮੇਰਾ ਪਹਿਲਾ ਕੰਮ ਜਾਣੀ ਕਿ ਕਹਿ ਦਈਏ। ਪਰ ਹੁਣ ਮੈਨੂੰ ਕੰਮ ਕਰਦੇ ਨੂੰ ਹੋ ਗਿਆ 5-6 ਸਾਲ, ਹੁਣ ਮੈਨੂੰ ਕੋਈ ਮੁਸ਼ਕਿਲ ਨਹੀਂ ਆਉਂਦੀ, ਸਗੋਂ ਹੁਣ ਤਾਂ ਮੈਂ ਨਜ਼ਾਰੇ ਲੈਂਦਾ ਹੁੰਦਾ। ਜੇ ਚਾਹੇ ਮੈਨੂੰ ਦਿਨ ਦੇ 7 ਪ੍ਰੋਗਰਾਮ ਵੀ ਆ ਜਾਣ ਤਾਂ ਮੈਂ 7 ਵੀ ਸੰਭਾਲ ਲੂੰਗਾ, ਭਾਵੇਂ ਸਾਰੇ ਹੀ ਆ ਜਾਣ, ਕੋਈ ਚੱਕਰ ਹੀ ਨਹੀਂ ਯਾਰ।
ਅੱਛਾ ਬਾਈ, ਗਾਲਾਂ ਵੀ ਪੈ ਜਾਂਦੀਆਂ ਫਿਰ ਘਰੋਂ ਘਰਦਿਆਂ ਤੋਂ ਵੀ ਯਾਰ ਤੂੰ ਕਿਹੜੇ ਕੰਜਰ ਕਿੱਤੇ 'ਚ ਵੜਿਆ ਹੋਇਆ, ਵੀਡੀਓ ਨੇ ਤੈਨੂੰ ਕੀ ਦੇਣਾ, ਤੂੰ ਬਹਿ ਜਾ ਘਰੇ ਚੁੱਪ ਕਰਕੇ ਜਾਂ ਕੋਈ ਹੋਰ ਕੰਮ ਤੋਰ ਲਾ। ਕਿਉਂਕਿ ਮਾਂ ਪਿਓ ਤਾਂ ਅਕਸਰ ਕਹਿੰਦੇ ਬੱਚਿਆਂ ਦਾ ਭਲਾ ਸੋਚਦੇ ਹੁੰਦੇ ਆ, ਪਰ ਕਈ ਵਾਰ ਨਾ ਮਾਂ ਪਿਓ ਤੋਂ ਉਮੀਦਾਂ ਆਪਣੇ ਤੋਂ ਵੱਡੀਆਂ ਹੁੰਦੀਆਂ ਵੀ ਯਾਰ ਵੀ ਜਿਹੜੇ ਅਸੀਂ ਹਾਲਾਤਾਂ 'ਚ ਇਹਨਾਂ ਨੂੰ ਪਾਲਿਆ ਤਾਂ ਉਹਦਾ ਮੁੱਲ ਮੁੜੇ। ਕਈ ਵਾਰ ਕੀ ਹੈ, ਤੁਹਾਡੇ ਜਿਹੜੀ ਤੁਸੀਂ ਮਿਹਨਤ ਕਰਦੇ ਹੋ ਉਹਦੀ ਕਮਾਈ ਆਉਣ ਨੂੰ, ਸਕਸੈਸ ਹੋਣ 'ਤੇ ਟਾਈਮ ਲੱਗ ਜਾਂਦਾ, ਅਤੇ ਮਾਂ ਪਿਓ ਫਿਰ ਕਹਿੰਦੇ ਨੇ ਵੀ ਛੱਡ ਤੂੰ ਘਰੇ ਬੈਠ, ਤੂੰ ਇਹ ਤੋਂ ਦਿਹਾੜੀ ਕਰ ਲੈ, ਇੱਦਾਂ ਦੀਆਂ ਗੱਲਾਂ ਨਹੀਂ ਮਿਲਦੀਆਂ?
ਡੈਡੀ ਕਹਿੰਦਾ ਹੁੰਦਾ ਵੀ ਵੱਡਾ ਭਗਵੰਤ ਮਾਨ ਇਹਨੇ ਕੀ ਕਰਨਾ, ਹੈ ਨਾ, ਵੀ ਕਿਉਂਕਿ ਮੈਂ ਹਮੇਸ਼ਾ ਹੀ ਕਮੇਡੀ ਗੱਲਾਂ ਕਰਦਾ ਰਹਿੰਦਾ ਜੋ ਵੀ ਆ, ਪਰ ਆਪ ਨੂੰ ਵੀ ਕਦੇ ਕਦੇ ਮਹਿਸੂਸ ਹੁੰਦਾ ਵੀ ਅਸੀਂ ਯਾਰ ਹੋਰ ਕੰਮ ਕੀਤਾ ਹੁੰਦਾ ਤਾਂ ਵਧੀਆ ਸੀ। ਪਰ ਕੋਈ ਚੱਕਰ ਨਹੀਂ, ਸਮਾਂ ਲੱਗਦਾ ਸਾਰਿਆਂ ਦਾ ਆਊਗਾ। ਘਰੇ ਵੀ ਹੁੰਦਾ ਵੀ ਘਰਦਿਆਂ ਨੂੰ ਮੁੰਡਾ ਕਮਾਈ ਲੈ ਕੇ ਆਵੇ, ਰਿਸ਼ਤੇਦਾਰ ਵੀ ਕਹਿੰਦੇ ਆ ਵੀ ਇਹ ਕਿਹੜੇ ਕੰਮਾਂ 'ਚ ਪਏ ਹੋਏ ਆ, ਇਹ ਕੀ ਬਣਾਉਂਦੇ ਰਹਿੰਦੇ ਆ, ਹੀ ਹੀ ਹੂ ਉਹ ਲਾਤਾ। ਪਰ ਅਸੀਂ ਕੋਈ ਗੱਲ ਨਹੀਂ, ਉਹ ਜਦੋਂ ਸਾਡਾ ਨਾਂ ਬਣੂਗਾ ਘਰਦਿਆਂ ਨੂੰ ਉਹਦਾ ਮੁੱਲ ਪਤਾ।
ਮਤਲਬ ਕਹਿੰਦੇ ਹੁੰਦੇ ਆ ਕਿ ਟਾਈਮ ਦੱਸੂਗਾ ਹਨਾ, ਹਰ ਇੱਕ ਸਮੇਂ ਦਾ ਸਮਾਂ ਹੁੰਦਾ, ਹਰ ਇੱਕ ਚੀਜ਼ ਦਾ ਟਾਈਮ ਹੁੰਦਾ, ਤੇ ਜਦੋਂ ਸਾਡਾ ਟਾਈਮ ਆਇਆ ਦੱਸੂਗਾ।
ਹਾਂ ਹਾਂ, ਵੀ ਮੇਰੇ ਨਾਲ ਜਦੋਂ ਆਪਣੇ ਭਰਾ ਖੜ੍ਹਦੇ ਆ ਸਾਰੇ ਹੈ ਨਾ, ਜਿਵੇਂ ਏ ਕੇ ਵੀਰ ਅਫਤਾਬ ਬਾਈ ਮਿਊਜ਼ਿਕ ਵਾਲਾ ਆਪਣੇ ਹੈ ਨਾ, ਅਤੇ ਸ਼ੈਂਬਰਾ ਅਤੇ ਗਗਨਵੀਰ ਸਮਾਧ ਵਾਲਾ ਪੱਤਰਕਾਰ ਆਪਣਾ, ਸਾਰੇ ਮੇਰੇ ਭਰਾ ਖੜ੍ਹਦੇ ਆ, ਤਾਂ ਕਰਕੇ ਟਾਈਮ ਆਊਗਾ, ਕੋਈ ਗੱਲ ਨਹੀਂ। ਅਤੇ ਘਰਦਿਆਂ ਨੂੰ ਵੀ ਆਪਾਂ ਐਸ਼ ਫੁੱਲ ਕਰਾਉਣੀ ਆ ਬਾਈ। ਬਾਕੀ ਕਹਿੰਦੇ ਹੁੰਦੇ ਆ ਜਿਹੜੇ ਮੇਰੇ ਲੋਕ ਆ ਸਾਡੇ ਦੁਨੀਆ, ਇਹੀ ਸਾਨੂੰ ਤਾਂਹ ਲਾਹੁਣ ਵਾਲੇ ਆ ਅਤੇ ਇਹੀ ਥੱਲੇ ਲਾਹੁਣ ਵਾਲੇ ਆ।
ਮਤਲਬ ਕਹਿ ਸਕਦੇ ਹਾਂ ਡੋਰਾਂ ਉਸ ਰੱਬ ਤੇ, ਹਜੇ ਤਾਂ ਟਾਈਮ ਦੱਸੂਗਾ ਹਨਾ।
ਹਾਂ ਹਾਂ, ਇਹ ਵੀ ਉਹ ਦੁਨੀਆ ਦੇ ਹੱਥ ਵੀ ਆ ਅਤੇ ਉਹ ਰੱਬ ਦੇ ਹੱਥ ਵੀ ਆ। ਇਹਨਾਂ ਨੇ ਸਾਨੂੰ ਕਾਮਯਾਬ ਕਰਨਾ ਭਰਾਵਾਂ ਨੇ, ਅਤੇ ਅਸੀਂ ਹਮੇਸ਼ਾ ਇਹਨਾਂ ਦੇ ਰਿਣੀ ਰਵਾਂਗੇ।
ਕੋਈ ਇਹੋ ਜਿਹੀ ਸਕੂਲ ਟਾਈਮ ਦੀ ਯਾਦ ਹੋਵੇ ਕੋਈ ਜੁੜੀ ਵੀ, ਜਿਹੜੀ ਅੱਜ ਵੀ ਚੇਤੇ ਕਰਕੇ ਲੱਗਦਾ ਹੋਵੇ ਯਾਰ ਵੀ ਮਤਲਬ ਫੀਲ ਹੁੰਦਾ ਵੀ ਕਦੇ ਉਹ ਦਿਨ ਦੁਬਾਰਾ ਆ ਜਾਣ।
ਟੀਚਰਾਂ ਨੇ ਬਹੁਤ ਤੰਗ ਕੀਤਾ। ਸਾਡੇ ਪ੍ਰਿੰਸੀਪਲ ਸਰ ਹੁੰਦੇ ਸੀਗੇ ਅਤੇ ਉਹਨਾਂ ਦਾ ਨਾਮ ਪੁੱਠਾ ਰੱਖਿਆ ਹੋਇਆ ਸੀ ਅਸੀਂ ਇੱਕ ਦਬੰਗ, ਦਬੰਗ ਸਰ ਰੱਖਿਆ ਹੋਇਆ ਸੀ। ਮੈਂ ਉਹਨਾਂ ਨੂੰ ਬੜਾ ਤੰਗ ਕਰਨਾ, ਮਤਲਬ ਜਦੋਂ ਵੀ ਉਹਨਾਂ ਨੇ ਸਾਨੂੰ ਆਉਣਾ ਅਤੇ ਮੈਂ ਪ੍ਰੇਅਰ ਟਲ ਜਾਣੀ ਅਤੇ ਉਹ ਪ੍ਰੇਅਰ ਦੇ ਵਿੱਚ ਇੱਦਾਂ ਖੜ੍ਹੇ ਹੁੰਦੇ ਸੀ ਅਤੇ ਉਹਨਾਂ ਨੂੰ ਮਤਲਬ ਜਦੋਂ ਜਨ ਗਣ ਮਨ ਚੱਲਣਾ ਨਾ, ਆਪਣਾ ਰਾਸ਼ਟਰੀ ਗੀਤ ਚੱਲਣਾ, ਅਤੇ ਉਹਨਾਂ ਨੇ ਮਤਲਬ ਮੈਨੂੰ ਦੇਖਣਾ ਐਂ ਕਰਕੇ, ਮੈਂ ਜਦੋਂ ਲੰਘਣਾ ਇੱਦਾਂ ਕਰਕੇ, ਅਤੇ ਉਹਨਾਂ ਨੇ ਐਂ ਗੁੱਸਾ ਕਰੀ ਜਾਣਾ, ਠੀਕ ਹੈ, ਇੱਦਾਂ ਖੜ੍ਹੇ ਰਹਿਣਾ ਉਹਨਾਂ ਨੇ। ਫਿਰ ਜਦੋਂ ਉਹਨਾਂ ਨੇ ਮੇਰੇ 'ਤੇ ਨਿਗਾਹ ਰੱਖਣੀ ਵੀ ਇਹ ਹੁਣ ਕਲਾਸ 'ਚ ਵੜੂਗਾ, ਜਦੋਂ ਮੈਂ ਕਲਾਸ 'ਚ ਵੜਨਾ ਮੈਂ ਮਗਰਲੇ ਡੈਸਕ ਹੇਠਾਂ ਲੁਕ ਜਾਣਾ, ਫਿਰ ਉਹਨਾਂ ਨੇ ਮੈਨੂੰ ਲੱਤਾਂ ਨਾਲ ਐਂ ਮਾਰ ਮਾਰ ਕੇ ਬਾਹਰ ਕੱਢਣਾ। ਉਹ ਯਾਦਾਂ ਨਹੀਂ ਭੁੱਲਦੀਆਂ ਜੋ ਟੀਚਰਾਂ ਨੂੰ ਤੰਗ ਕੀਤਾ, ਪਰ ਪਿਆਰ ਵੀ ਬਹੁਤ ਸੀਗਾ ਸਕੂਲ ਲਈ, ਮਤਲਬ ਜੋ ਅਸੀਂ ਕਰਦੇ ਰਹੇ ਹਾਂ, ਪਿਆਰ ਵੀ ਬੜਾ ਸੀ।
ਅੱਛਾ, ਇੱਥੇ ਬਈ ਇੱਕ ਗੱਲ ਨਾ ਆਪਾਂ ਹੋਰ ਵੀ ਕਹਿ ਸਕਦੇ ਹਾਂ ਹਨਾ, ਕਿਉਂਕਿ ਟੀਚਰ ਹੁੰਦੇ ਆ ਤੇ ਮਾਂ ਪਿਓ ਦਾ ਇੱਕ ਰੂਪ ਹੁੰਦੇ ਆ, ਕਿਉਂਕਿ ਪਹਿਲਾ ਸਕੂਲ ਜਿਹੜਾ ਹੁੰਦਾ ਬੱਚੇ ਦਾ ਘਰ ਹੁੰਦਾ, ਤਾਂ ਉਸ ਤੋਂ ਬਾਅਦ ਟੀਚਰ ਜਿਹੜਾ ਹੁੰਦਾ ਤਾਂ ਉਹ ਸਹੀ ਦੇ ਵਿੱਚ ਗਿਆਨ ਆਪਾਂ ਨੂੰ ਇੱਕ ਟੀਚਰ ਦਿੰਦਾ। ਮੈਂ ਇੱਕ ਪੰਜਾਬੀ 'ਚ ਗੱਲ ਕਹੂੰਗਾ, ਜੇ ਕਿਤੇ ਉਸ ਟਾਈਮ ਦੋ ਚਾਰ ਲੱਤਾਂ ਵੱਧ ਵੱਜੀਆਂ ਹੁੰਦੀਆਂ ਤਾਂ ਹੋ ਸਕਦਾ ਕਾਮਯਾਬੀ ਅੱਜ ਹੋਰ ਵੀ ਪੈਰ ਚੁੰਮਦੀ।
ਨਹੀਂ, ਮੈਂ MA Punjabi ਕਰੀ ਜਾਂਦਾ, ਠੀਕ ਹੈ। ਉਹ ਇਹੀ ਆ ਵੀ ਟੀਚਰਾਂ ਨਾਲ ਜੇ ਪਿਆਰ ਸੀਗਾ। ਸਾਡੇ ਚਮਕੌਰ ਸਰ ਹੁੰਦੇ ਸੀ ਬਾਘੇ ਪੁਰਾਣੇ ਤੋਂ, ਉਹਨਾਂ ਨੇ ਮੈਨੂੰ 8ਵੀਂ ਦੇ ਵਿੱਚ ਇਹ ਦਿਮਾਗ 'ਚ ਮੇਰੇ ਚੀਜ਼ ਪਾਤੀ ਸੀ ਵੀ ਗੁਰਪ੍ਰੀਤ ਜੇ ਤੂੰ ਐਕਟਰ ਬਣਨਾ ਤਾਂ ਫਰੀਦਕੋਟ ਬਰਜਿੰਦਰਾ ਕਾਲਜ ਲੱਗੀ। ਅਤੇ ਉਸ ਤੋਂ ਬਾਅਦ ਮੈਂ ਸੀਗਾ ਨਲਾਇਕ ਜੀ, ਮੇਰੇ ਆਏ ਸੀਗੇ 45 ਖਣੀ 48%, ਉੱਥੇ ਮੈਂ ਬਹੁਤ ਔਖੀ ਐਡਮਿਸ਼ਨ ਲਈ। ਪਰ ਹਾਂ, ਉਹ ਚੀਜ਼ ਨੇ ਮੈਨੂੰ ਜੋ ਫਿਲਮਾਂ 'ਚ ਕੰਮ ਕੀਤਾ ਜਾਂ ਜੋ ਅੱਜ ਵੀ ਆ, ਉਹ ਬਰਜਿੰਦਰਾ ਕਾਲਜ ਦੀ ਦੇਣ ਆ। ਅਤੇ ਹੁਣ ਮੈਂ ਉੱਥੇ MA Punjabi ਕਰੀ ਜਾਂਦਾ, BEd ਵੀ ਕਰੂੰਗਾ, ਜੋ ਮਤਲਬ ਮੇਰੇ ਗਾਂਹ ਅੱਗੇ ਪੜ੍ਹਾਈ ਆ ਉਹ ਜਾਣੀ ਕਿ ਵੀ ਹਾਂ ਕਰਾਂਗੇ। ਲੱਤਾਂ ਜੋ ਪਈਆਂ।
ਰੀਲਾਂ ਨਾਲ ਕੰਟੀਨਿਊਸ ਰਹਿਣੀ ਹੈ।
ਹਾਂ, ਰੀਲ ਐਕਟਿੰਗ ਆ ਜਿਹੜੀ ਆਪਣਾ ਜੋ ਵੀ ਹੈ, ਜਾਂ ਸਾਡੇ ਗਾਣੇ ਆ। ਹੁਣ ਇੱਕ ਸਾਡਾ ਹੋਰ ਚਾਰ ਭਰਾਵਾਂ ਦਾ ਗਾਣਾ ਆਉਣਾ, ਮੇਰਾ ਅਫਤਾਬ ਅਤੇ ਏਕੇ ਦਾ ਸ਼ੈਂਬਰ ਦਾ, ਅਸੀਂ ਚਾਰੇ ਜਾਣੇ ਰਲ ਕੇ ਇੱਕ ਬਹੁਤ ਪਿਆਰਾ ਗਾਣਾ ਕਰ ਰਹੇ ਹਾਂ, ਕਮੇਡੀ ਆ, ਮਤਲਬ ਵੱਖਰਾ ਕੰਸੈਪਟ ਆ ਸਾਰਿਆਂ ਨਾਲੋਂ, ਅਤੇ ਉਹ ਵੀ ਅਸੀਂ ਲੈ ਕੇ ਆਵਾਂਗੇ। ਮਤਲਬ ਇਹ ਚੀਜ਼ਾਂ ਤਾਂ ਚੱਲੀ ਜਾਣੀਆਂ ਯਾਰ, ਭੁੱਖੇ ਮਰਨੋਂ ਮਰ ਜਾਈਏ ਪਰ ਇਹ ਨਹੀਂ ਛੱਡਦੇ ਬਸ।
ਮਤਲਬ ਇੱਕ ਜ਼ਿੱਦ ਹੈ ਵੀ ਇੱਕ ਦਿਨ ਕੁਛ ਨਾ ਕੁਛ ਕਰਨਾ ਹੈ ਤੇ ਬਣ ਕੇ ਦਿਖਾਉਣਾ ਕੁਛ।
ਹਾਂ, ਉਹ ਜਿਹੜਾ ਆਪਾਂ ਗਾਣਾ ਕੀਤਾ ਸੀ ਕਰਜ਼ਾਈ ਹੋ ਕੇ ਕੀਤਾ ਸੀ ਭਾਈ, ਹਲੇ ਤੱਕ ਪੈਸੇ ਲਾਈ ਜਾਂਦੇ ਆ, ਪਰ ਕੋਈ ਚੱਕਰ ਨਹੀਂ ਵੀ ਆਊਗਾ ਸਮਾਂ ਜਦੋਂ ਵੀ ਕਵਾਂਗੇ ਯਾਰ ਵੀ ਆਪਦੇ ਪੈਸਿਆਂ ਦਾ ਕੰਮ ਕਰੀ ਜਾਂਦੇ।
ਮਤਲਬ ਇਹ ਵੀ ਕਹਿ ਸਕਦੇ ਵੀ ਜ਼ਿੰਦਗੀ ਦੇ ਨਜ਼ਾਰੇ ਲੈਣੇ ਆ, ਅੱਜ ਨਹੀਂ ਕੱਲ੍ਹ ਕਿਤੇ ਤਾਂ ਕਾਮਯਾਬੀ ਮਿਲੂਗੀ।
ਹਾਂ ਹਾਂ, ਮਿਲੂਗੀ ਬਈ ਕਾਮਯਾਬੀ, ਸਾਰਿਆਂ ਨੂੰ ਮਿਲਦੀ ਆ। ਹੁਣ ਅਸੀਂ ਦੇਖੀ ਜਾਂਦੇ, ਜਿਵੇਂ ਹੁਣ ਕਈ ਸਿੰਗਰ ਅਸੀਂ ਵੇਖਦੇ ਹਾਂ, ਆਪਾਂ ਕਹਿੰਦੇ ਯਾਰ ਇਹਦਾ ਗਾਣਾ ਚੱਲ ਗਿਆ, ਪਰ ਜਦੋਂ ਉਹਦੀ ਹਿਸਟਰੀ ਚੈੱਕ ਕਰਦੇ ਹਾਂ, ਉਹਨੂੰ 12 12 13 13 ਸਾਲ ਹੋ ਗਏ ਮਿਊਜ਼ਿਕ ਇੰਡਸਟਰੀ ਦੇ ਵਿੱਚ, ਜਾਂ ਕੋਈ ਆਪਾਂ ਐਕਟਰ ਦੇਖਦੇ ਹਾਂ ਅੱਜ ਚੱਲ ਰਿਹਾ ਹੈ ਨਾ, ਉਹ ਮਤਲਬ ਟਾਈਮ ਲੱਗਦਾ।
ਕਿਉਂਕਿ ਸ਼ੁਰੂਆਤ ਤਾਂ ਬਾਈ ਹਰ ਇੱਕ ਦੀ ਗਰਾਊਂਡ ਲੈਵਲ ਤੋਂ ਹੀ ਹੁੰਦੀ ਹੈ ਨਾ।
ਪਰ ਜਿਹੜਾ ਐਕਟਰ ਹੁੰਦਾ ਨਾ, ਐਕਟਰ ਜਿੱਦੀ ਬੜਾ ਹੁੰਦਾ। ਉਹ ਆਪਦਾ ਵਿਕ ਜੇ, ਉਹਦਾ ਘਰ ਵਿਕ ਜੇ, ਉਹਨੂੰ ਘਰ ਦੇ ਬਾਹਰ ਕੱਢ ਦੇਣ, ਉਹ ਕਹਿੰਦਾ ਯਾਰ ਮੈਂ ਤਾਂ ਕਰਨੀ ਇਹ ਆ ਬਸ, ਵੀ ਮੈਂ ਤਾਂ ਇਹ ਚੀਜ਼ ਲਈ ਜੰਮਣ ਮਰਨ ਆਇਆ, ਹੋਰ ਮੈਨੂੰ ਕੁਛ ਨਹੀਂ ਚਾਹੀਦਾ, ਵੀ ਬਸ ਮੈਨੂੰ ਇਹੀ ਚੀਜ਼ ਹੀ ਚਾਹੀਦੀ। ਹੁਣ ਵੀ ਇੱਕ ਮਤਲਬ ਮੈਂ ਕਰਦਾ ਹੁੰਦਾ ਗੱਲ ਅਕਸਰ ਸਟੇਜ ਦੇ ਉੱਤੇ ਵੀ ਇੱਕ ਮੇਰੇ ਵਰਗੇ ਨੂੰ ਸਰਪੰਚ ਬਣਾਤਾ ਬਈ, ਠੀਕ ਆ। ਜਦੋਂ ਉਹ ਸਟੇਜ 'ਤੇ ਚੜ੍ਹਿਆ, ਆ ਕੇ ਚੜ੍ਹ ਗਿਆ ਸਟੇਜ 'ਤੇ, ਜੋ ਵੀ ਉਹਨੇ ਮਤਲਬ ਬੋਲਣਾ ਹੁੰਦਾ ਆਪਾਂ ਮੂਹਰੇ ਬੋਲਦੇ ਹਾਂ, ਉਹਨੇ ਬੋਲਿਆ ਮਾੜਾ ਮੋਟਾ ਵੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਹੈ ਨਾ। ਉਦੋਂ ਬਾਅਦ 'ਚ ਉਹ ਚੁੱਪ ਕਰ ਗਿਆ। ਉਹ ਕਹਿੰਦਾ ਤੁਹਾਨੂੰ ਪਤਾ ਮੈਂ ਕੀ ਬੋਲਣਾ? ਉਹ ਕਹਿੰਦੇ ਨਹੀਂ। ਉਹ ਕਹਿੰਦਾ ਜਦੋਂ ਤੁਹਾਨੂੰ ਪਤਾ ਹੀ ਨਹੀਂ ਮੈਂ ਕੀ ਬੋਲਣਾ, ਉਹ ਐਂ ਕਹਿ ਕੇ ਥੱਲੇ ਉਤਰਿਆ, ਕਹਿੰਦਾ ਸਤਿ ਸ਼੍ਰੀ ਅਕਾਲ ਜੀ। ਫਿਰ ਜਦੋਂ ਦੂਰੀ ਵਾਰ ਫਿਰ ਉਹ ਵੀ ਪਿੰਡ ਦੇ ਵਿੱਚ ਉਹਨਾਂ ਨੇ ਪ੍ਰੋਗਰਾਮ ਰਖਾਇਆ, ਉਹ ਕਹਿੰਦੇ ਵੀ ਐਂ ਕਰਕੇ ਐਤਕੀ ਸਰਪੰਚ ਤੋਂ ਬੁਲਾਉਣਾ ਹੀ ਬੁਲਾਉਣਾ। ਜਦੋਂ ਫਿਰ ਮੇਰੇ ਵਰਗੇ ਸਰਪੰਚ ਨੂੰ ਚੜ੍ਹਾਤਾ, ਉਹ ਕਹਿੰਦਾ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਹ ਕਹਿੰਦੇ ਸਤਿ ਸ਼੍ਰੀ ਅਕਾਲ। ਉਹ ਕਹਿੰਦੇ ਤੁਹਾਨੂੰ ਪਤਾ ਵੀ ਮੈਂ ਕੀ ਬੋਲਣਾ? ਸਾਰਿਆਂ ਨੇ ਕਹਿੰਦੇ ਵੀ ਹਾਂ। ਉਹ ਕਹਿੰਦਾ ਜਦੋਂ ਤੁਹਾਨੂੰ ਪਤਾ ਹੀ ਹੈ ਮੈਂ ਕੀ ਬੋਲਣਾ, ਮੇਰੇ ਬੋਲਣ ਦਾ ਕੀ ਫਾਇਦਾ? ਉਹ ਭਰਾ ਥੱਲੇ ਚਲਾ ਗਿਆ। ਤੀਜੀ ਵਾਰ ਉਹ ਕਹਿੰਦੇ ਵੀ ਆਪਾਂ ਰਾਇ ਕਰ ਲਾਂਗੇ, ਅੱਧੇ ਹਾਂ ਕਹਿ ਦਿਓ, ਅੱਧੇ ਨਾ ਕਹਿ ਦਿਓ। ਜਦੋਂ ਤੀਜੀ ਵਾਰ ਫੇਰ ਬਈ ਉਹਨੂੰ ਚੜ੍ਹਾਇਆ ਸਟੇਜ 'ਤੇ, ਸਰਪੰਚ ਸਟੇਜ 'ਤੇ ਆ ਗਿਆ, ਕਹਿੰਦਾ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਉਹ ਕਹਿੰਦਾ ਸਤਿ ਸ਼੍ਰੀ ਅਕਾਲ। ਕਹਿੰਦਾ ਤੁਹਾਨੂੰ ਪਤਾ ਮੈਂ ਕੀ ਬੋਲਣਾ? ਅੱਧੇ ਕਹਿੰਦੇ ਹਾਂ, ਅੱਧੇ ਕਹਿੰਦੇ ਨਾ। ਲੋਕਾਂ ਤਾਂ ਐਂ ਸੀ ਵੀ ਸਰਪੰਚ ਨੂੰ ਫਸਾ ਲਿਆ। ਸਰਪੰਚਾਂ ਦਾ ਵੀ ਜਿਨ੍ਹਾਂ ਨੂੰ ਨਹੀਂ ਪਤਾ, ਜਿਨ੍ਹਾਂ ਨੂੰ ਪਤਾ ਉਹਨਾਂ ਤੋਂ ਪੁੱਛ ਲਓ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਅੱਛਾ, ਮੰਨ ਲਓ ਇਹੀ ਕਨਸੈਪਟ ਹੈਗਾ ਨਾ। ਤੇ ਬਾਈ ਜਿਹੜੇ ਆਡੀਅੰਸ ਤੁਹਾਨੂੰ ਇਸ ਟਾਈਮ ਦੇਖ ਰਹੀ ਹੈ, ਕੀ ਸੁਨੇਹਾ ਕੀ ਜਾਂਦਾ, ਕਿਉਂਕਿ ਤੁਹਾਡੀ ਹਰ ਵੀਡੀਓ 'ਚ ਸੁਨੇਹਾ ਵੀ ਹੁੰਦਾ, ਤਾਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਬਸ ਇਹੀ ਕਹੂੰਗਾ ਵੀ ਪਰਮਾਤਮਾ ਸਾਰਿਆਂ ਨੂੰ ਤਰੱਕੀ ਦੇਵੇ, ਸੋ ਜੋ ਸਾਨੂੰ ਸਮਾਂ ਦਿੰਦੇ ਨੇ, ਕਿਉਂਕਿ ਸਮਾਂ ਅੱਜ ਕੱਲ੍ਹ ਬਹੁਤ ਕੀਮਤੀ ਆ। ਅਤੇ ਜੋ ਮੇਰੇ ਵਰਗੇ ਹੋਰ ਵੀ ਵਿਚਾਰੇ ਕਲਾਕਾਰ ਮਿਹਨਤ ਕਰ ਰਹੇ ਨੇ, ਤੁਸੀਂ ਉਹਨਾਂ ਨੂੰ ਸਪੋਰਟ ਕਰਿਆ ਕਰੋ ਵੀ ਜਿਹੜਾ ਚੰਗਾ ਹੈਗਾ ਟੈਲੈਂਟ ਜਿਹੜਾ ਤੁਹਾਨੂੰ ਦੇਖਣ ਨੂੰ ਲੱਗਦਾ, ਜੇ ਤੁਹਾਨੂੰ ਮੇਰੇ 'ਚ ਕੁਛ ਦੇਖਣ ਨੂੰ ਲੱਗਦਾ ਤਾਂ ਮੈਨੂੰ ਜ਼ਰੂਰ ਸਪੋਰਟ ਕਰਿਓ। ਜੇ ਮੇਰੇ ਵਿੱਚ ਨਹੀਂ ਤੁਹਾਨੂੰ ਕੁਛ ਲੱਗਦਾ, ਮੈਨੂੰ ਇਗਨੋਰ ਕਰੋ ਵੀ ਮੈਂ ਆਪਦਾ ਹੋਰ ਕੰਮ ਧੰਦਾ ਕਰ ਲਾਂ, ਵੀ ਇਹਦੇ ਵਿੱਚ ਪਿਆ ਨਾ ਕਰਾਂ। ਆਪਾਂ ਕੀ ਕਰਦੇ ਹਾਂ ਵੀ ਕੋਈ ਉਹੋ ਜਿਹਾ ਚੀਜ਼, ਜੇ ਕੋਈ ਹੁੱਲੜਬਾਜੀ ਕੋਈ ਕਰ ਦਿੰਦਾ, ਆਪਾਂ ਉਹਨੂੰ ਚੱਕ ਕੇ ਸਟਾਰ ਬਣਾ ਦਿੰਦੇ ਹਾਂ। ਬਾਅਦ 'ਚੋਂ ਵਿਚਾਰਾ ਉਹ ਚੀਜ਼ ਦੀ ਮਤਲਬ ਕੁਛ ਵੀ ਕਹਿ ਲਓ ਵੀ ਆਪਦੇ ਦਿਲ 'ਤੇ ਲੈ ਜਾਂਦਾ, ਬਾਅਦ 'ਚ ਉਹਦੇ ਪੱਲੇ ਕੱਖ ਨਹੀਂ ਬਚਦਾ। ਜੇ ਤੁਹਾਨੂੰ ਲੱਗਦਾ ਵੀ ਮੈਂ ਵੀ ਨਹੀਂ ਕਿਸੇ ਕੰਮ ਦਾ, ਤੁਸੀਂ ਮੈਨੂੰ ਸਪਸ਼ਟ ਕਹੋ, ਮੇਰੀਆਂ ਵੀਡੀਓ ਨਾ ਦੇਖੋ, ਹੈ ਨਾ। ਜੇ ਤੁਹਾਨੂੰ ਲੱਗਦਾ ਵੀ ਹਾਂ ਵੀ ਜਾਂ ਮੇਰੇ ਵਰਗੇ ਹੋਰ ਵੀ ਆ ਵੀ ਹਾਂ ਇਹ ਬੰਦੇ ਅੱਗੇ ਲਿਆਉਣ ਵਾਲੇ ਆ, ਤਾਂ ਤੁਸੀਂ ਜ਼ਰੂਰ ਸਪੋਰਟ ਕਰੋ ਅਤੇ ਮੈਂ ਤੁਹਾਡਾ ਸਾਰਿਆਂ ਦਾ ਦਿਲੋਂ ਧੰਨਵਾਦ।